ਬੀ ਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕਾਂ ਵੱਲੋਂ ਆਪਣੀ ਪੱਕੀ ਭਰਤੀ ਲਈ ਨੈਸ਼ਨਲ ਹਾਈਵੇ ਜਾਮ। ਵਿਧਾਇਕ ਸਵਨਾ ਵੱਲੋਂ ਧਰਨੇ 'ਚ ਸਿੱਖਿਆ ਮੰਤਰੀ ਨਾਲ ਮੀਟਿੰਗ ਕਰਵਾਉਣ ਦੇ ਵਿਸ਼ਵਾਸ ਤੇ ਧਰਨਾ ਸਮਾਪਤ। ਫਾਜ਼ਿਲਕਾ ਪੁਲਿਸ ਪ੍ਰਸ਼ਾਸਨ ਨੂੰ ਉਸ ਵੇਲੇ ਹੱਥਾਂ ਪੈਰਾਂ ਦੀ ਪੈ ਗਈ, ਜਦੋਂ ਪੰਜਾਬ ਭਰ ਤੋਂ ਆਏ ਬੀ ਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕਾਂ ਨੇ ਨੈਸ਼ਨਲ ਹਾਈਵੇ ਜਾਮ ਕਰਕੇ ਪੂਰੀ ਆਵਾਜਾਈ ਠੱਪ ਕਰ ਦਿੱਤੀ। ਬੇਰੁਜ਼ਗਾਰ ਅਧਿਆਪਕ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਸਥਾਨਕ ਦਾਣਾ ਮੰਡੀ ਵਿਖੇ ਇਕੱਠੇ ਹੋਏ ਅਤੇ ਉੱਥੋਂ ਮਾਰਚ ਕਰਦੇ ਹੋਏ ਰੇਲਵੇ ਫਲਾਈਓਵਰ ਤੇ ਧਰਨਾ ਲਗਾ ਕੇ ਮੁਕੰਮਲ ਤੌਰ ਤੇ ਜਾਮ ਕਰ ਦਿੱਤਾ। ਇਸ ਵਿੱਚ ਮਾਸੂਮ ਬੱਚੇ ਮਾਵਾਂ ਨਾਲ ਤਪਦੀ ਹੋਈ ਦੁਪਹਿਰ ਵਿੱਚ ਮੰਗਦੇ ਰਹੇ ਆਪਣੇ ਮਾਪਿਆਂ ਦਾ ਹੱਕ। ਬੇਰੁਜ਼ਗਾਰ ਅਧਿਆਪਕ ਯੂਨੀਅਨ ਦੇ ਸੂਬਾ ਪ੍ਰਧਾਨ ਜਸਵੰਤ ਕੁਬਾਇਆ ਨੇ ਦੋਸ਼ ਲਾਉਂਦਿਆਂ ਕਿਹਾ ਕਿ ਸਿੱਖਿਆ ਮੰਤਰੀ ਅਤੇ ਸਿੱਖਿਆ ਵਿਭਾਗ ਨੇ ਉਹਨਾਂ ਨਾਲ ਮੀਟਿੰਗ ਕਰਨ ਲਈ ਕਈ ਵਾਅਦੇ ਕੀਤੇ, ਪਰੰਤੂ ਮੀਟਿੰਗ ਤੇ ਜਾਣ ਉਪਰੰਤ ਤੁਰੰਤ ਵਾਅਦੇ ਤੋਂ ਮੁੱਕਰ ਗਏ। ਦੂਜੇ ਪਾਸੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਵਨਾ ਨੇ ਧਰਨੇ ਵਿੱਚ ਪਹੁੰਚ ਕੇ ਬੇਰੁਜ਼ਗਾਰ ਅਧਿਆਪਕਾਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ। ਜਾਣੋ ਪੂਰੀ ਰਿਪੋਰਟ।
ਇਹਨਾਂ ਦੇ ਬਾਨਵੇਂ ਦੇ ਬਾਨਵੇਂ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਖਾਲੀ ਅਸਾਮੀਆਂ ਦੀ ਭਰਤੀ ਜਾਰੀ ਕਰੋ, ਸਿੱਧੀ ਭਰਤੀ ਦੇ ਨੋਟੀਫਿਕੇਸ਼ਨ ਜਾਰੀ ਕਰੋ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਡੰਡਾ ਅਮਲੀ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਸਰਕਾਰਾਂ ਕਰਦੀਆਂ ਕੀ? ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਵੇਲੇ ਬਾਪੂ ਕਹਿੰਦੇ।
ਕੋਈ ਬੈਠ ਜਾ, ਖੁੱਲੇ ਹੋ ਕੇ ਬੈਠੋ, ਜਿਹੜਾ ਕੀ ਹੈ ਰਸਤਾ ਬਿਲਕੁਲ ਨਾ ਮਿਲੇ ਇਹਨਾਂ ਨੂੰ।
ਦਾ ਕਰਾਓ। ਜਿੱਥੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਨਵਾਂ ਮੰਤਰੀ ਆਉਂਦਾ ਹੈ ਤਾਂ ਇਹਨਾਂ ਦਾ ਬਿਲਕੁਲ ਡਟ ਕੇ ਵਿਰੋਧ ਕਰੋ, ਕਿਉਂਕਿ ਆਪਣੇ ਤੋਂ ਇਹ ਮੀਟਿੰਗਾਂ ਤੋਂ ਭੱਜੇ ਹੈ। ਤਾਂ ਇਸੇ ਤਰ੍ਹਾਂ ਤੁਸੀਂ ਬਣਾ ਕੇ ਰੱਖਿਓ ਪ੍ਰਸ਼ਾਸਨ ਨਾਲ, ਕਿਉਂਕਿ ਪ੍ਰਸ਼ਾਸਨ ਨਾਲ ਆਪਣੀ ਗੱਲਬਾਤ ਚੱਲ ਰਹੀ ਹੈ। ਆਪਣੀਆਂ ਦੋ ਤਿੰਨ ਮੰਗਾਂ ਕਲੀਅਰ ਕਰ ਦਿੱਤੀਆਂ। ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ,
ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੂੰ ਪੁੱਛਿਆ, ਯਾਰ ਮੇਰੇ ਭੈਣਾਂ ਭਰਾਵਾਂ ਨੇ ਆਉਣਾ ਸੀਗਾ ਤੇ ਮੈਂ ਵੇਟ ਕਰ ਰਿਹਾ। ਉਹ ਕਹਿੰਦੇ ਉਹਨਾਂ ਨੇ ਤੁਹਾਨੂੰ ਉੱਥੇ ਬੁਲਾਇਆ ਹੈ। ਤੇ ਮੈਂ ਚੱਲ ਕੇ ਤੁਹਾਡੇ ਕੋਲ ਆ ਗਿਆ। ਵੇਖੋ, ਲਈ ਆਏ ਆ, ਤੁਹਾਡੀ ਗੱਲ ਸੁਣੀ ਹੈ। ਮੈਂ ਮਾਣਯੋਗ ਸਾਡੇ ਸਿੱਖਿਆ ਮੰਤਰੀ ਜੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨਾਲ ਹੁਣੇ ਫੋਨ ਤੇ ਗੱਲ ਕੀਤੀ ਹੈ ਤੇ ਉਹਨਾਂ ਕੋਲੋਂ ਟਾਈਮ ਮੈਂ ਲੈ ਲਿਆ ਅਗਲੇ ਮੰਗਲਵਾਰ ਦਾ। ਡੈਲੀਗੇਸ਼ਨ ਦੇ ਵਿੱਚ ਜਾਣਾ ਚਾਹੁੰਦੇ ਨੇ ਤਾਂ ਮੈਨੂੰ ਦੱਸ ਦਿਓ, ਮੰਗਲਵਾਰ ਮੇਰੇ ਨਾਲ ਤੁਸੀਂ ਚੱਲਣਾ ਹੈ ਤੇ ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਣੀ, ਸਾਰੀ ਗੱਲ ਮੈਂ ਹੀ ਕਰਾਂਗਾ। ਤੇ ਮੇਰੀ ਪੂਰੀ ਕੋਸ਼ਿਸ਼ ਹੋਊਗੀ ਤੁਹਾਡਾ ਜਿਹੜਾ ਮਸਲਾ ਜਲਦੀ ਤੋਂ ਜਲਦੀ ਹੱਲ ਕਰਾਵਾਂ। ਔਰ ਮੈਂ ਤਾਂ ਪਹਿਲਾਂ ਜਿਵੇਂ ਛਿਆਹਠ ਪੈਂਤੀ ਵਾਲਿਆਂ ਦਾ ਮਸਲਾ ਸੀ, ਉਨਾਹਠ ਚੁਰਾਨਵੇਂ ਵਾਲਿਆਂ ਦਾ, ਮੈਂ ਤਾਂ ਆਪ ਜਾ ਕੇ ਗੱਲ ਕਰਦਾ ਸੀ ਉਹਨਾਂ ਨੂੰ। ਤਾਂ ਵੇਖੋ, ਸਾਡੇ ਉਹ ਭੈਣਾਂ ਭਰਾਵਾਂ ਨੂੰ ਮੈਂ ਗੱਲ ਨਹੀਂ ਕਰਨੀ, ਮੈਂ ਆਪ ਹੀ ਗੱਲ ਕਰਦਾ ਸੀ ਉਹਨਾਂ ਨੂੰ। ਤੇ ਇਸੇ ਤਰ੍ਹਾਂ ਤੁਹਾਡੇ ਨਾਲ ਜਾ ਕੇ ਤੁਹਾਡੀ ਜਿਹੜੀ ਗੱਲ ਉੱਥੇ ਮੈਂ ਆਪ ਰੱਖਾਂਗਾ ਤੇ ਜਦੋਂ ਤੱਕ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਤੁਹਾਡੇ ਇਸ ਜਿਹੜਾ ਵੀ ਤੁਹਾਡੀ ਡਿਮਾਂਡ ਹੈ, ਪੂਰੀ ਆਪਦੀ ਕੋਸ਼ਿਸ਼ ਕਰਾਂਗਾ ਨੂੰ ਜਲਦੀ ਤੋਂ ਜਲਦੀ ਤੁਹਾਡੀ ਡਿਮਾਂਡ ਮੈਂ ਪੂਰੀ ਕਰਾਵਾਂ।
ਜੀ ਬਾਈ, ਕੀ ਸ਼ੁਭ ਨਾਮ ਤੁਹਾਡਾ ਤੇ ਅੱਜ ਇਹ ਧਰਨਾ ਅੱਜ ਕਿਉਂ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ?
ਮੇਰਾ ਨਾਮ ਹਰ- ਹਰਦੀਪ ਸਿੰਘ ਜੀ। ਇਹ ਧਰਨਾ ਬੇਰੁਜ਼ਗਾਰ ਬੀ ਐਡ ਟੈਟ ਪਾਸ ਯੂਨੀਅਨ ਪੰਜਾਬ ਵੱਲੋਂ ਲਾਇਆ ਗਿਆ ਜੀ। ਇਹ ਅ, ਪਿਛਲੇ ਸਮੇਂ ਤੋਂ ਸਿੱਖਿਆ ਮੰਤਰੀ ਤਿੰਨ ਮੀਟਿੰਗਾਂ ਤੋਂ ਮੁੱਕਰ ਚੁੱਕਿਆ ਤੇ ਸੀਐਮ ਜਿਹੜਾ ਉਹ ਇੱਕ ਮੀਟਿੰਗ ਤੋਂ ਮੁੱਕਰ ਚੁੱਕਿਆ। ਉਹਦੇ ਰੋਸ ਪ੍ਰਦਰਸ਼ਨ ਵਜੋਂ ਅੱਜ ਅਸੀਂ ਇੱਥੇ ਫਾਜ਼ਿਲਕਾ ਵਿਖੇ ਪੁਲ ਜਾਮ ਕਰਿਆ ਜੀ।
ਤੇ ਕੀ ਹੁਣ ਨਿਬੜਿਆ ਧਰਨਾ ਅੱਜ ਤੁਸੀਂ ਲਗਾਇਆ?
ਨਿਬੜਨ ਚ ਇਹਦੇ ਵਿੱਚ ਜਿਹੜਾ ਹੈ ਜੀ, ਆਪਣੇ ਐਮਐਲਏ ਨਰਿੰਦਰ ਸਿੰਘ ਸਵਨਾ ਜੀ ਆਏ ਨੇ, ਉਹਨਾਂ ਨੇ ਸੀਐਮ ਸਾਹਿਬ ਤੇ ਆਪਣੇ ਸਿੱਖਿਆ ਮੰਤਰੀ ਨਾਲ ਫੋਨ ਤੇ ਗੱਲ ਕੀਤੀ ਹੈ ਜੀ। ਮੰਗਲਵਾਰ ਕਹਿੰਦੇ ਵੀ ਤੁਹਾਨੂੰ ਜਿਹੜਾ ਕੀ ਹੈ ਸਿੱਖਿਆ ਮੰਤਰੀ ਤੇ ਸੀਐਮ ਸਾਹਿਬ ਨੂੰ ਮਿਲਾਇਆ ਜਾਊਗਾ। ਜੇ ਅ, ਬੇਰੁਜ਼ਗਾਰਾਂ ਦੀ ਚੇਤਾਵਨੀ ਹੈ, ਜੇ ਮੰਗਲਵਾਰ ਸਾਨੂੰ ਨਹੀਂ ਮਿਲਾਉਂਦੇ ਤਾਂ ਬੁੱਧਵਾਰ ਨੂੰ ਦੁਬਾਰਾ ਫਿਰ ਅਸੀਂ ਹੀ ਇਹ ਪੁਲ ਜਾਮ ਕਰਾਂਗੇ ਜੀ।